ਬਾਦਲ ਸਾਹਿਬ, ਵਿਰੋਧੀਆਂ ਦੇ ਵੱਲੋਂ ਬੜੀਆਂ ਉਂਗਲਾਂ ਚੱਕੀਆਂ ਜਾ ਰਹੀਆਂ, ਜਦੋਂ ਦੀ ਚੇਅਰਮੈਨਾਂ ਦੀ ਹੁਣ ਨਿਯੁਕਤੀ ਹੋਈ ਆ, ਲਿਸਟ ਜਾਰੀ ਹੋਈ ਆ, ਬੜੀਆਂ ਉਂਗਲਾਂ ਚੱਕੀਆਂ ਜਾ ਰਹੀਆਂ ਨੇ ਕਿ ਦਿੱਲੀ ਤੋਂ ਲਿਆ ਕੇ ਲੋਕ ਪੰਜਾਬ ਦੇ ਸਿਰ ਤੇ ਬਿਠਾਏ ਜਾ ਰਹੇ ਨੇ।
ਪੈਂਤੀ ਨਿਯੁਕਤੀਆਂ ਹੋਈਆਂ ਪੈਂਤੀ ਔਰ ਪੈਂਤੀ ਨਿਯੁਕਤੀਆਂ ਦੇ ਵਿੱਚੋਂ ਇਤਰਾਜ਼ ਦੋ ਨਿਯੁਕਤੀਆਂ ਤੇ ਕੀਤਾ ਜਾ ਰਿਹਾ ਸੋ ਮੈਂ ਸਮਝਦਾ ਕਿ ਜੇ ਤੇਤੀ ਨਿਯੁਕਤੀਆਂ ਪੰਜਾਬ ਤੋਂ ਹੋਈਆਂ ਤੇ ਉਹਨਾਂ ਬਾਰੇ ਆਪਾਂ ਇਹ ਗੱਲ ਨੂੰ ਨਜ਼ਰਅੰਦਾਜ਼ ਕਰ ਦਈਏ, ਇਹ ਵੀ ਫੇਅਰ ਨਹੀਂ ਹੈ, ਇਹ ਵੀ ਗੱਲ ਪਾਇਦਾਰ ਨਹੀਂ ਹੈ।
ਜੀ, ਜੀ, ਜੀ। ਜੀ
ਮਾਨ ਸਾਹਿਬ ਮੁੱਖ ਮੰਤਰੀ ਹੈ, ਸ਼ਕਤੀਸ਼ਾਲੀ ਮੁੱਖ ਮੰਤਰੀ ਹੈ ਮਾਨ ਸਾਹਿਬ ਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਹੈ।
ਜੀ। ਜੀ।
ਮੇਰਾ ਨਹੀਂ ਖਿਆਲ ਵੀ ਮਾਨ ਸਾਹਿਬ ਆਪਣਾ ਦਾਇਤਵ, ਆਪਣੀ ਡਿਊਟੀ ਕਿਸੇ ਹੋਰ ਨੂੰ ਅੱਗੇ ਸਬਲੈਟ ਕਰਦੇ ਹੋਣਗੇ। ਜਿਹੜੀਆਂ ਪਾਰਟੀਆਂ ਦਾ ਖੁਦ ਦਾ ਹਾਈ ਕਮਾਂਡ ਦਿੱਲੀ ਵਿੱਚ ਬੈਠਾ ਹੋਵੇ ਮੈਂ ਖਾਸ ਕਰਕੇ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਸੁਣ ਰਿਹਾ ਸੀ, ਸਾਬਕਾ ਮੁੱਖ ਮੰਤਰੀ ਜੀ ਔਰ ਹੋਰ ਕਈ ਬੰਦੇ ਬੋਲ ਰਹੇ ਸੀ ਸੋ ਮੈਂ ਤਾਂ ਦੇਖਿਆ ਵੀ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਹੁੰਦੇ ਸੀ ਤੇ ਉਹਨਾਂ ਨੂੰ ਕਈ ਕਈ ਦਿਨ ਸੋਨੀਆ ਗਾਂਧੀ ਮਿਲਦੀ ਨਹੀਂ ਸੀ ਹੁੰਦੀ, ਉੱਥੇ ਜਾ ਕੇ ਬੈਠ ਜਾਂਦੇ ਸੀਗੇ ਔਰ ਉਹਨਾਂ ਨੂੰ ਦਰਬਾਰ ਵਿੱਚ ਆਡੀਅੰਸ ਨਹੀਂ ਸੀ ਮਿਲਦੀ, ਮਤਲਬ ਉਹਨਾਂ ਨੂੰ ਮੌਕਾ ਨਹੀਂ ਸੀ ਮਿਲਦਾ ਵੀ ਆਪਦੀ ਗੱਲ ਰੱਖਣ ਦਾ ਜੇ ਤਾਂ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਫਿਰ ਤਾਂ ਦੇਖੋ ਪੰਜਾਬੀਆਂ ਦਾ ਜਿਹੜਾ ਸਵੈਮਾਨ ਹੈ ਜਾਂ ਪੰਜਾਬੀਆਂ ਦਾ ਮਾਨ ਸਤਿਕਾਰ ਹੈ, ਇਹ ਇਹਦੇ ਵਿੱਚ ਘਾਟ ਆਵੇ, ਇਹ ਹਰਗਿਜ਼ ਬਰਦਾਸ਼ਤ ਨਹੀਂ।
ਜੀ, ਜੀ। ਜੀ, ਜੀ, ਜੀ।
ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੂੰ ਮਾਇਆਵਤੀ ਜੀ ਨੇ ਯੂਪੀ ਤੋਂ ਰਾਜ ਸਭਾ ਦਾ ਮੈਂਬਰ ਬਣਾਇਆ ਸੀ ਕਈ ਪਾਰਟੀਆਂ, ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ ਹੈ, ਉਹ ਉਹ ਅਸਾਮ ਤੋਂ ਬਣੇ ਸੀਗੇ ਮੈਂਬਰ ਪ੍ਰਧਾਨ ਮੰਤਰੀ ਜਦੋਂ ਬਣੇ ਸੀ ਬਿੱਟੂ ਜੀ ਜਿਹੜੇ ਭਾਜਪਾ ਦੇ ਹੈ, ਉਹ ਰਾਜਸਥਾਨ ਤੋਂ ਬਣੇ ਸੀ।
ਜੀ। ਜੀ, ਜੀ।
ਸੋ ਜਿਹੜੀਆਂ ਨੈਸ਼ਨਲ ਪਾਰਟੀਆਂ ਹੈ ਇਹਨਾਂ ਦੇ ਅੰਦਰ ਇੱਕ ਪਾਸਿਓਂ ਦੂਜੇ ਪਾਸੇ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਵਿੱਚ ਅਪਾਇੰਟਮੈਂਟ ਹੋ ਜਾਂਦੀ ਹੈ ਪਰ ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜੇ ਪੰਜਾਬ ਦਾ ਮਾਨ ਸਤਿਕਾਰ ਘਟਦਾ ਹੋਵੇ ਜੇ ਪੰਜਾਬ ਦੀ ਪੱਗ ਨੂੰ ਖਤਰਾ ਹੋਵੇ ਫਿਰ ਇਹ ਹਰ ਕਿਸੇ ਕਿਸੇ ਕਿਸਮ ਦੇ ਉਹਦੇ ਵਿੱਚ ਮਨਜ਼ੂਰ ਨਹੀਂ।
ਜੀ, ਜੀ। ਜੀ, ਜੀ,
ਪਰ aam aadmi party 'ਚ ਅੱਜ ਦੀ ਡੇਟ ਵਿੱਚ ਇਹੋ ਜਿਹਾ ਮੈਨੂੰ ਨਹੀਂ ਲੱਗਦਾ। ਅਕਾਲੀ ਦਲ ਦੇ ਆਗੂ ਮਜੀਠੀਆ ਸਾਹਿਬ ਇਹ ਜਵਾਬ ਦੇ ਦੇਣ ਕਿ ਉਹਨਾਂ ਨੇ ਬੰਬੇ ਦੇ ਜਿਹੜੇ ਬਾਬਾ ਸਾਹਿਬ ਹੈ, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਸੱਤ ਅਦਾਰੇ, ਮੈਡੀਕਲ ਕਾਲਜ, ਮੈਡੀਕਲ ਸੱਤ ਅਦਾਰੇ, ਗੁਰੂ ਰਾਮਦਾਸ ਕਾਲਜ ਉਹਨਾਂ ਨੇ ਉਹਨਾਂ ਨੂੰ ਸੌਂਪਤਾ ਬਾਬਾ ਜੀ ਨੂੰ ਜੋ ਕਿ ਕਰੋੜਾਂਪਤੀ ਇੱਕ ਬੰਬੇ ਦਾ ਮਤਲਬ ਬੰਦਾ ਹੈ ਉਹਨੂੰ ਸ਼੍ਰੋਮਣੀ ਕਮੇਟੀ ਦੇ ਸੱਤ ਅਦਾਰੇ ਸੌਂਪਤੇ ਸੋ ਮੈਂ ਮਹਿਸੂਸ ਕਰਦਾ ਕਿ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰਨਾ ਚਾਹੀਦਾ ਲੋਕਾਂ ਨੂੰ।
ਜੀ ਜੀ, ਜੀ, ਜੀ।
ਯੁੱਧ ਨਸ਼ਿਆਂ ਵਿਰੁੱਧ ਤਹਿਤ ਪੀਲਾ ਪੰਜਾ ਚੱਲਦਾ, ਜਿਹੜੇ ਨਸ਼ੇ ਤਸਕਰਾਂ ਦੇ ਘਰ ਢਾਏ ਜਾਂਦੇ ਨੇ, ਪਰ ਉਸ ਤੋਂ ਬਾਅਦ ਪੁਲਿਸ ਦਾ ਬਿਆਨ ਆਉਂਦਾ ਕਿ ਜੀ ਇਹ ਨਜਾਇਜ਼ ਉਸਾਰੀ ਸੀਗੀ, ਉਹ ਨਸ਼ਾ ਤਸਕਰਾਂ ਦੇ ਉੱਤੇ ਤਾਂ ਆਉਂਦੀ ਨਹੀਂ। ਉਹ ਕਹਿੰਦੇ ਜੀ ਇਹ ਨਜਾਇਜ਼ ਉਸਾਰੀ ਸੀ, ਇਸ ਕਰਕੇ ਇਹਨੂੰ ਢਾਹ ਦਿੱਤਾ ਗਿਆ। ਫਿਰ ਆਪਾਂ ਕਿਸ ਮੁੱਦੇ ਤੇ ਕਹਿੰਦੇ ਆ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ?
ਸਾਡੇ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਕਿ ਲੋਕਾਂ ਦੇ ਘਰ ਬਰਬਾਦ ਕਰਕੇ ਇਹ ਕਿੱਦਾਂ ਸੁਖੀ ਬੈਠੇ ਹੈ ਸੋ ਚਾਹੇ ਉਹ ਪੰਜਾਬ ਹੋਵੇ, ਚਾਹੇ ਪੰਜਾਬ ਤੋਂ ਬਾਹਰ ਹੋਵੇ, ਸਰਕਾਰ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਦੀ ਹੁੰਦੀ ਹੈ ਔਰ ਕਾਨੂੰਨਨ ਤੌਰ ਤੇ ਇਹ ਜਿੰਨੀ ਅਸੀਂ ਕਾਰਵਾਈ ਕਰਦੇ ਹਾਂ ਇਹ ਉਹਨਾਂ ਲੋਕਾਂ ਤੇ ਕਰਦੇ ਹਾਂ ਜਿਹੜੇ ਲੋਕ ਕਈ ਕਈ ਪਰਚਿਆਂ ਵਿੱਚ ਸ਼ਾਮਲ ਹੈ, ਦਸ ਦਸ ਐਨ ਡੀ ਪੀ ਐਸ ਦੇ ਪਰਚੇ ਹੋਏ ਹੈ।
ਜੀ।
ਸੋ ਇਸ ਕਰਕੇ ਅਸੀਂ ਇੱਕ ਸੰਦੇਸ਼ ਘੱਲ ਰਹੇ ਹਾਂ, ਮੈਸੇਜ ਘੱਲ ਰਹੇ ਹਾਂ ਕਿ ਲੋਕਾਂ ਦੇ ਘਰ ਬਰਬਾਦ ਕਰਕੇ ਤੁਸੀਂ ਆਪਣੇ ਆਲੀਸ਼ਾਨ ਮਹਿਲ 'ਚ ਨਹੀਂ ਬਿਰਾਜ ਸਕਦੇ ਤੁਸੀਂ ਲੋਕਾਂ ਦੇ ਘਰ ਦੇ ਚਿਰਾਗ ਖਤਮ ਕਰਕੇ ਤੁਸੀਂ ਆਪ ਰੋਜ਼ ਦੀਵਾਲੀ ਨਹੀਂ ਮਨਾ ਸਕਦੇ।
ਜੀ ਜੀ। ਬਾਦਲ ਸਾਹਿਬ, ਪਹਿਲਾਂ ਜਦੋਂ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਨਿੱਤ ਜਿਹੜੇ ਕਾਫਲੇ ਨੇ ਉਹ ਕਦੇ ਇੱਧਰ ਨੂੰ ਚੱਲਦੇ ਆ, ਕਦੇ ਇੱਧਰ ਨੂੰ ਚੱਲਦੇ ਆ, ਜੇ ਸੁਖਬੀਰ ਇੱਕ ਕਿਲੋਮੀਟਰ ਚੱਲਦਾ ਤਾਂ ਇਹਦਾ ਇੱਕ ਲੱਖ ਦਾ ਖਰਚਾ ਆਉਂਦਾ, ਪਰ ਬਾਦਲ ਸਾਹਿਬ ਜੇ ਹੁਣ ਗੱਲ ਕਰੀਏ ਕਿ ਹੁਣ ਜਦੋਂ ਮਾਨ ਸਾਹਿਬ ਜਾਂਦੇ ਆ ਤਾਂ ਉਹ ਹਮੇਸ਼ਾ ਜਿਹੜਾ ਜ਼ਿਆਦਾਤਰ ਟਰੈਵਲ ਆ ਉਹ ਹੈਲੀਕਾਪਟਰ ਦੇ ਵਿੱਚ ਕਰਦੇ ਆ, ਤਾਂ ਹੁਣ ਹੈਲੀਕਾਪਟਰ ਦਾ ਖਰਚਾ ਕਿੱਥੋਂ ਚੱਲਦਾ? ਹੁਣ ਮਾਨ ਸਾਹਿਬ ਜਿਹੜੇ ਨੇ ਉਹ ਇੱਕ ਕਿਲੋਮੀਟਰ ਦਾ ਕਿੰਨਾ ਖਰਚਾ ਕਰਦੇ ਨੇ?
ਮਾਨ ਸਾਹਿਬ ਸਾਡੇ ਲਈ ਬਹੁਤ ਕੀਮਤੀ ਹੈ ਮਾਨ ਸਾਹਿਬ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਸੁਧਾਰ ਲਿਆ ਰਿਹਾ ਹੈ ਅਸੀਂ ਨਹੀਂ ਚਾਹੁੰਦੇ ਕਿ ਕੋਈ ਜਿਹੜਾ ਜਿਨ੍ਹਾਂ ਨੂੰ ਅਸੀਂ ਮਗਰਮੱਛਾਂ ਨੂੰ ਹੱਥ ਪਾ ਰਹੇ ਹਾਂ ਕੱਲ ਨੂੰ ਉਹ ਸਾਡੇ ਮੁੱਖ ਜਿਹੜਾ ਮੇਨ ਇਨਸਾਨ ਹੈ, ਜਿਹੜਾ ਜਿਹਦੇ ਲੀਡਰਸ਼ਿਪ ਥੱਲੇ ਸਰਕਾਰ ਚੱਲ ਰਹੀ ਹੈ, ਉਹਨੂੰ ਕੋਈ ਨੁਕਸਾਨ ਪਹੁੰਚਾਉਣ।
ਜੀ। ਜੀ। ਜੀ,
ਪਿਛਲੇ ਟਾਈਮ 'ਚ ਕੀ ਹੁੰਦਾ ਸੀ ਕਿ ਕੱਲਾ ਮੁੱਖ ਮੰਤਰੀ ਨਹੀਂ, ਜਗ੍ਹਾ ਜਗ੍ਹਾ ਵੀਆਈਪੀ ਸਿਕਿਉਰਿਟੀ ਹੁੰਦੀ ਸੀ। ਖਹਿਰਾ ਸਾਹਿਬ, ਸੁਖਬੀਰ ਬਾਦਲ ਜੀ ਨੂੰ ਤਾਂ ਅੱਜ ਵੀ ਅਸੀਂ ਸਿਕਿਉਰਿਟੀ ਦੇ ਕੇ ਰੱਖੀ ਹੈ ਤੁਸੀਂ ਦੇਖ ਲਿਓ ਕਿ ਸੁਖਬੀਰ ਬਾਦਲ ਜੀ ਦੀ ਸਿਕਿਉਰਿਟੀ ਮੁੱਖ ਮੰਤਰੀ ਤੋਂ ਘੱਟ ਨਹੀਂ ਹੈ।
ਜੀ।
ਜਿੱਥੇ ਗੈਰ ਵਾਜਬ ਸੀ ਉੱਥੇ ਅਸੀਂ ਸਿਕਿਉਰਿਟੀ ਵਿਡਰਾਅ ਕੀਤੀ, ਜਿਵੇਂ ਪਿੱਛੇ ਜੇ ਮਜੀਠੀਆ ਸਾਹਿਬ ਦੀ ਕੀਤੀ ਹੈ ਠੀਕ ਹੈ, ਉਹਨਾਂ ਨੂੰ ਥੋੜਾ ਦੁੱਖ ਵੀ ਲੱਗਿਆ, ਪਰ ਲੇਕਿਨ ਪੰਜਾਬ ਦੇ ਥਾਣਿਆਂ ਵਿੱਚ ਲੋ ਪੁਲਿਸ ਦੀ ਜ਼ਿਆਦਾ ਜ਼ਰੂਰਤ ਹੈ, ਲੋਕਾਂ ਦੇ ਪ੍ਰਾਈਵੇਟ ਲੋਕਾਂ ਦੇ ਘਰਾਂ ਵਿੱਚ ਜ਼ਿਆਦਾ ਜ਼ਰੂਰਤ ਨਹੀਂ ਹੈ।
ਜੀ ਜੀ। ਜੀ ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਅੱਜ ਪੰਜਾਬ ਦੇ ਹਾਲਾਤਾਂ ਦੀ ਜਾਣਕਾਰੀ ਲਵਾਂਗੇ ਕਿਉਂਕਿ ਵਿਰੋਧੀਆਂ ਦੇ ਵੱਲੋਂ ਲਗਾਤਾਰ aam aadmi party ਤੇ ਨਿਸ਼ਾਨੇ ਸਾਧੇ ਜਾ ਰਹੇ ਨੇ ਕਿ ਦਿੱਲੀ ਤੋਂ ਜਿਹੜੇ ਲਿਆ ਕੇ ਲੋਕ ਉਹ ਸਾਡੇ ਸਿਰ ਤੇ ਬਿਠਾ ਦਿੱਤੇ ਗਏ ਨੇ। ਤਾਂ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਬੱਬੀ ਬਾਦਲ ਜੀ ਮੌਜੂਦ ਨੇ। ਬਾਦਲ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਮਿਹਰਬਾਨੀ ਖਹਿਰਾ ਸਾਹਿਬ, ਧੰਨਵਾਦ ਤੁਹਾਡਾ।
ਬਾਦਲ ਸਾਹਿਬ, ਵਿਰੋਧੀਆਂ ਦੇ ਵੱਲੋਂ ਬੜੀਆਂ ਉਂਗਲਾਂ ਚੱਕੀਆਂ ਜਾ ਰਹੀਆਂ ਜਦੋਂ ਦੀ ਚੇਅਰਮੈਨਾਂ ਦੀ ਹੁਣ ਨਿਯੁਕਤੀ ਹੋਈ ਆ, ਲਿਸਟ ਜਾਰੀ ਹੋਈ ਆ, ਬੜੀਆਂ ਉਂਗਲਾਂ ਚੱਕੀਆਂ ਜਾ ਰਹੀਆਂ ਨੇ ਕਿ ਦਿੱਲੀ ਤੋਂ ਲਿਆ ਕੇ ਲੋਕ ਪੰਜਾਬ ਦੇ ਸਿਰ ਤੇ ਬਿਠਾਏ ਜਾ ਰਹੇ ਨੇ।
ਖਹਿਰਾ ਸਾਹਿਬ, ਬੇਨਤੀ ਇਹ ਹੈ ਕਿ ਜਿਹੜੀਆਂ ਪਾਰਟੀਆਂ ਦਾ ਖੁਦ ਦਾ ਹਾਈ ਕਮਾਂਡ ਦਿੱਲੀ ਵਿੱਚ ਬੈਠਾ ਹੋਵੇ ਮੈਂ ਖਾਸ ਕਰਕੇ ਕਾਂਗਰਸ ਪਾਰਟੀ ਦੇ ਆਗੂਆਂ ਨੂੰ ਸੁਣ ਰਿਹਾ ਸੀ, ਸਾਬਕਾ ਮੁੱਖ ਮੰਤਰੀ ਜੀ ਔਰ ਹੋਰ ਕਈ ਬੰਦੇ ਬੋਲ ਰਹੇ ਸੀ ਸੋ ਮੈਂ ਤਾਂ ਦੇਖਿਆ ਹੈ ਵੀ ਕੈਪਟਨ ਅਮਰਿੰਦਰ ਸਿੰਘ ਜਦੋਂ ਮੁੱਖ ਮੰਤਰੀ ਹੁੰਦੇ ਸੀ ਤੇ ਉਹਨਾਂ ਨੂੰ ਕਈ ਕਈ ਦਿਨ ਸੋਨੀਆ ਗਾਂਧੀ ਮਿਲਦੀ ਨਹੀਂ ਸੀ ਹੁੰਦੀ, ਉੱਥੇ ਜਾ ਕੇ ਬੈਠ ਜਾਂਦੇ ਸੀਗੇ ਔਰ ਉਹਨਾਂ ਨੂੰ ਦਰਬਾਰ ਵਿੱਚ ਆਡੀਅੰਸ ਨਹੀਂ ਸੀ ਮਿਲਦੀ, ਮਤਲਬ ਉਹਨਾਂ ਨੂੰ ਮੌਕਾ ਨਹੀਂ ਸੀ ਮਿਲਦਾ ਵੀ ਆਪਦੀ ਗੱਲ ਰੱਖਣ ਦਾ ਜੇ ਤਾਂ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਫਿਰ ਤਾਂ ਦੇਖੋ ਪੰਜਾਬੀਆਂ ਦਾ ਜਿਹੜਾ ਸਵੈਮਾਨ ਹੈ ਜਾਂ ਪੰਜਾਬੀਆਂ ਦਾ ਮਾਣ ਸਤਿਕਾਰ ਹੈ, ਇਹ ਇਹਦੇ ਵਿੱਚ ਘਾਟ ਆਵੇ ਇਹ ਹਰਗਿਜ਼ ਬਰਦਾਸ਼ਤ ਨਹੀਂ ਦੇਖੋ, ਲੇਕਿਨ ਇਹਦੇ ਨਾਲ ਇੱਕ ਹੋਰ ਵੀ ਕਈ ਇਹੋ ਜਿਹੇ ਉਦਾਹਰਨ ਹੈ ਜਿਵੇਂ ਤੁਸੀਂ ਦੇਖੋ ਕਿ ਆਪਣੇ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਨੂੰ ਮਾਇਆਵਤੀ ਜੀ ਨੇ ਯੂਪੀ ਤੋਂ ਰਾਜ ਸਭਾ ਦਾ ਮੈਂਬਰ ਬਣਾਇਆ ਸੀ ਕਈ ਪਾਰਟੀਆਂ, ਮਨਮੋਹਨ ਸਿੰਘ, ਡਾਕਟਰ ਮਨਮੋਹਨ ਸਿੰਘ ਹੈ, ਉਹ ਉਹ ਅਸਾਮ ਤੋਂ ਬਣੇ ਸੀਗੇ ਮੈਂਬਰ ਪ੍ਰਧਾਨ ਮੰਤਰੀ ਜਦੋਂ ਬਣੇ ਸੀ ਬਿੱਟੂ ਜੀ ਜਿਹੜੇ ਭਾਜਪਾ ਦੇ ਹੈ, ਉਹ ਰਾਜਸਥਾਨ ਤੋਂ ਬਣੇ ਸੀ।
ਜੀ, ਜੀ। ਜੀ, ਜੀ, ਜੀ। ਜੀ। ਜੀ, ਜੀ। ਜੀ, ਜੀ।
ਸੋ ਜਿਹੜੀਆਂ ਨੈਸ਼ਨਲ ਪਾਰਟੀਆਂ ਹੈ ਇਹਨਾਂ ਦੇ ਅੰਦਰ ਇੱਕ ਪਾਸਿਓਂ ਦੂਜੇ ਪਾਸੇ ਜਿਹੜੀਆਂ ਨੈਸ਼ਨਲ ਪਾਰਟੀਆਂ, ਇਹਨਾਂ ਵਿੱਚ ਅਪਾਇੰਟਮੈਂਟ ਹੋ ਜਾਂਦੀ ਹੈ ਪਰ ਹਾਂ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਜੇ ਪੰਜਾਬ ਦਾ ਮਾਨ ਸਤਿਕਾਰ ਘਟਦਾ ਹੋਵੇ ਜੇ ਪੰਜਾਬ ਦੀ ਪੱਗ ਨੂੰ ਖਤਰਾ ਹੋਵੇ ਫਿਰ ਇਹ ਹਰ ਕਿਸੇ ਕਿਸੇ ਕਿਸਮ ਦੇ ਉਹਦੇ ਵਿੱਚ ਮਨਜ਼ੂਰ ਨਹੀਂ।
ਜੀ, ਜੀ। ਜੀ, ਜੀ,
ਪਰ aam aadmi party 'ਚ ਅੱਜ ਦੀ ਡੇਟ ਵਿੱਚ ਇਹੋ ਜਿਹਾ ਮੈਨੂੰ ਨਹੀਂ ਲੱਗਦਾ
ਜੀ। ਪਰ ਬਾਦਲ ਸਾਹਿਬ, ਸਵਾਲ ਇਹ ਹੈ ਕਿ ਜਿਹੜੀਆਂ ਜਿੱਦਾਂ ਇੰਡਸਟਰੀ ਡਿਵੈਲਪਮੈਂਟ ਜਿਹੜਾ ਵਿਭਾਗ ਆ, ਉਹਦੇ ਜਿਹੜੇ ਚੇਅਰਮੈਨ ਉਹ ਦਿੱਲੀ ਤੋਂ ਪਹੁੰਚੇ ਨੇ। ਜੇ ਗੱਲ ਕਰੀਏ ਪੰਜਾਬ ਪ੍ਰਦੂਸ਼ਣ ਬੋਰਡ, ਜਿਹਦੀ ਜਦੋਂ ਹਮੇਸ਼ਾ ਪੰਜਾਬ ਦੇ ਵਿੱਚ ਚਰਚਾ ਰਹਿੰਦੀ ਆ, ਉਹਦੇ ਜਿਹੜੇ ਚੇਅਰਮੈਨ ਨੇ ਉਹ ਦਿੱਲੀ ਤੋਂ ਲਿਆਂਦੇ ਗਏ ਨੇ। ਇਹ ਕੀ ਮਤਲਬ ਹੈ ਕਿ ਪੰਜਾਬ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ, ਜਿਹੜੇ ਆਮ ਆਦਮੀ ਪਾਰਟੀ 'ਚ ਕੰਮ ਕਰਦੇ ਆ, ਉਹ ਇਸ ਲਾਇਕ ਨਹੀਂ ਹੈਗੇ ਕਿ ਉਹਨਾਂ ਨੂੰ ਇਹ ਅਹੁਦੇ ਦਿੱਤੇ ਜਾਣ?
ਦੇਖੋ, ਪੈਂਤੀ ਨਿਯੁਕਤੀਆਂ ਹੋਈਆਂ ਪੈਂਤੀ ਔਰ ਪੈਂਤੀ ਨਿਯੁਕਤੀਆਂ ਦੇ ਵਿੱਚੋਂ ਇਤਰਾਜ਼ ਦੋ ਨਿਯੁਕਤੀਆਂ ਤੇ ਕੀਤਾ ਜਾ ਰਿਹਾ ਸੋ ਮੈਂ ਸਮਝਦਾ ਕਿ ਜੇ ਤੇਤੀ ਨਿਯੁਕਤੀਆਂ ਪੰਜਾਬ ਤੋਂ ਹੋਈਆਂ ਤੇ ਉਹਨਾਂ ਬਾਰੇ ਆਪਾਂ ਇਹ ਗੱਲ ਨੂੰ ਨਜ਼ਰਅੰਦਾਜ਼ ਕਰ ਦਈਏ, ਇਹ ਵੀ ਫੇਅਰ ਨਹੀਂ ਹੈ, ਇਹ ਵੀ ਗੱਲ ਪਾਇਦਾਰ ਨਹੀਂ ਹੈ ਠੀਕ ਹੈ, ਜੇ ਇੱਕ ਦੋ ਨਿਯੁਕਤੀਆਂ ਪਾਰਟੀ ਕਿਉਂ ਕਰਕੇ ਨੈਸ਼ਨਲ ਪਾਰਟੀ ਹੈ ਇਹ ਮੈਨੂੰ ਅਕਾਲੀ ਦਲ ਦੇ ਆਗੂ ਮਜੀਠੀਆ ਸਾਹਿਬ ਇਹ ਜਵਾਬ ਦੇ ਦੇਣ ਕਿ ਉਹਨਾਂ ਨੇ ਬੰਬੇ ਦੇ ਜਿਹੜੇ ਬਾਵਾ ਸਾਹਿਬ ਹੈ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਸੱਤ ਅਦਾਰੇ, ਮੈਡੀਕਲ ਕਾਲਜ, ਮੈਡੀਕਲ ਸੱਤ ਅਦਾਰੇ, ਗੁਰੂ ਰਾਮਦਾਸ ਕਾਲਜ ਉਹਨਾਂ ਨੇ ਉਹਨਾਂ ਨੂੰ ਸੌਂਪਤਾ ਬਾਵਾ ਜੀ ਨੂੰ ਜੋ ਕਿ ਕਰੋੜਾਂਪਤੀ ਇੱਕ ਬੰਬੇ ਦਾ ਮਤਲਬ ਬੰਦਾ ਹੈ ਉਹਨੂੰ ਸ਼੍ਰੋਮਣੀ ਕਮੇਟੀ ਦੇ ਸੱਤ ਅਦਾਰੇ ਸੌਂਪਤੇ ਸੋ ਮੈਂ ਮਹਿਸੂਸ ਕਰਦਾ ਕਿ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਮਾਰਨਾ ਚਾਹੀਦਾ ਲੋਕਾਂ ਨੂੰ।
ਜੀ, ਜੀ, ਜੀ। ਜੀ, ਜੀ। ਜੀ, ਜੀ ਜੀ, ਜੀ, ਜੀ।
ਠੀਕ ਹੈ, ਤੁਹਾਡੇ ਕੋਲੋਂ ਸਰਕਾਰ ਘੇਰੀ ਨਹੀਂ ਜਾ ਰਹੀ ਔਰ ਤੁਸੀਂ ਇੱਕ ਮੁੱਦਾ ਚੱਕ ਕੇ ਉਹਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਗੱਲ ਅਲੱਗ ਹੈ, ਪਰ ਮੈਂ ਇਸ ਗੱਲ ਤੇ ਮਹਿਸੂਸ ਕਰਦਾ ਕਿ ਜਿਹੜੀ ਨੈਸ਼ਨਲ ਪਾਰਟੀ ਹੁੰਦੀ ਹੈ ਉਹਦੇ 'ਚ ਇੱਕ ਦੋ ਅਪੁਆਇੰਟਮੈਂਟ ਇਹੋ ਜਿਹੀ ਹੋ ਸਕਦੀ ਹੈ। ਇਹਦੇ ਵਿੱਚ ਜੇ ਉਹ ਪੰਜਾਬ ਦੀਆਂ ਅਪੁਆਇੰਟਮੈਂਟ ਹੈ, ਪਵਨ ਕੁਮਾਰ ਟੀਨੂ ਕਿੱਥੋਂ ਦੇ ਹੈ ਜਿਨ੍ਹਾਂ ਨੂੰ ਆਪਾਂ ਬਣਾਇਆ ਉਹਨਾਂ ਨੂੰ ਵੀ ਤਾਂ ਸਟੇਟ ਕੋਆਪਰੇਟਿਵ ਬੈਂਕ ਦਾ ਹੀ ਬਣਾਇਆ ਨਾ ਸੋ ਇਸ ਕਰਕੇ ਬਹੁਤ ਸਾਰੀਆਂ ਨਿਯੁਕਤੀਆਂ ਪੰਜਾਬ ਤੋਂ ਵੀ ਹੋਈਆਂ, ਉਹਦੇ ਵਿੱਚ ਇਹੋ ਜਿਹੀ ਗੱਲ, ਇਹੋ ਜਿਹੀ ਕੋਈ ਉਹਦੇ ਵਾਲੀ ਗੱਲ ਨਹੀਂ ਗੀ ਜਿੰਨੀ ਮਤਲਬ ਆਪਾਂ ਇਸ ਨੂੰ ਤੂੜ ਦੇ ਰਹੇ ਹਾਂ, ਆਪਾਂ ਇਸ ਨੂੰ ਜਿੰਨਾ ਪ੍ਰਚਾਰ ਰਹੇ ਹਾਂ ਜਿੰਨਾ aam aadmi party ਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮਾਨ ਸਾਹਿਬ ਮੁੱਖ ਮੰਤਰੀ ਹੈ, ਸ਼ਕਤੀਸ਼ਾਲੀ ਮੁੱਖ ਮੰਤਰੀ ਹੈ ਮਾਨ ਸਾਹਿਬ ਨੂੰ ਪੰਜਾਬ ਦੇ ਲੋਕਾਂ ਨੇ ਮੁੱਖ ਮੰਤਰੀ ਬਣਾਇਆ ਹੈ।
ਜੀ, ਜੀ। ਜੀ, ਜੀ। ਜੀ। ਜੀ।
ਮੇਰਾ ਨਹੀਂ ਖਿਆਲ ਵੀ ਮਾਨ ਸਾਹਿਬ ਆਪਣਾ ਦਾਇਤਵ, ਆਪਣੀ ਡਿਊਟੀ ਕਿਸੇ ਹੋਰ ਨੂੰ ਅੱਗੇ ਸਬਲੈਟ ਕਰਦੇ ਹੋਣਗੇ
ਜੀ। ਪਰ ਬਾਦਲ ਸਾਹਿਬ, ਮੇਰਾ ਸਵਾਲ ਇੱਕ ਹੋਰ ਆ ਇਸੇ ਵਿਸ਼ੇ ਨੂੰ ਲੈ ਕੇ ਕਿ ਜਿੱਦਾਂ ਮਾਨ ਸਾਹਿਬ ਹਮੇਸ਼ਾ ਜਿਹੜੇ ਜਦੋਂ ਇੱਥੇ ਵਿਧਾਨ ਸਭਾ 'ਚ ਖੜੇ ਹੁੰਦੇ ਨੇ ਉਦੋਂ ਵੀ ਜਿਹੜਾ ਕਹਿੰਦੇ ਨੇ ਕਿ ਜਿਹੜੇ ਬਾਕੀ ਐਮਐਲਏ ਨੇ ਉਹਨਾਂ ਨੂੰ ਪੰਜਾਬੀ ਬੋਲਣ ਖਾਤਰ ਬੜਾ ਕਹਿੰਦੇ ਨੇ ਕਿ ਤੁਸੀਂ ਪੰਜਾਬੀ ਬੋਲਿਆ ਕਰੋ, ਪੰਜਾਬੀ ਲਿਖਿਆ ਕਰੋ, ਪਰ ਜਦੋਂ ਸਕੂਲ ਸਿੱਖਿਆ ਬੋਰਡ ਪੰਜਾਬ ਦਾ ਜਿਹੜਾ ਚੇਅਰਮੈਨ ਚੇਅਰਪਰਸਨ ਲਾਉਂਦੇ ਨੇ ਤਾਂ ਸਤਵੀਰ ਬੇਦੀ ਨੂੰ ਲਾਇਆ ਜਾਂਦਾ, ਤਾਂ ਉਹਨਾਂ ਤੋਂ ਪੰਜਾਬੀ ਦਾ ਪੇਪਰ ਲਿਆ ਸੀ ਮਾਨ ਸਾਹਿਬ ਨੇ?
ਦੇਖੋ, ਮੇਰੇ ਖਿਆਲ ਨਾਲ ਤਾਂ ਡਾਕਟਰ ਅਮਰਪਾਲ ਸਿੰਘ ਹੈ ਜੋ ਕੋਈ
ਪਹਿਲਾਂ ਲਾਇਆ ਸੀ ਜੀ।
ਓਕੇ, ਚਲੋ ਮੈਂ ਫਿਰ ਵੀ ਇੱਕ ਗੱਲ ਕਹਿਣਾ ਹੈ ਕਿ ਪੰਜਾਬੀ ਆਪਣੀ ਮਾਂ ਬੋਲੀ ਹੈ ਔਰ ਪੰਜਾਬੀ ਮਾਂ ਬੋਲੀ ਸਭ ਤੋਂ ਜ਼ਰੂਰੀ ਹੈ, ਸਭ ਤੋਂ ਉੱਤੇ ਹੈ ਇਹਦੇ ਨਾਲ ਬਾਕੀ ਬੋਲੀਆਂ ਸਿੱਖ ਲਓ, ਕੋਈ ਮਾੜੀ ਗੱਲ ਨਹੀਂ ਪਰ ਲੇਕਿਨ ਸਭ ਤੋਂ ਵੱਡਾ ਰੁਤਬਾ ਮਾਂ ਬੋਲੀ ਦਾ ਹੀ ਹੁੰਦਾ ਹੈ ਔਰ ਮਾਂ ਬੋਲੀ ਸਭ ਤੋਂ ਜ਼ਰੂਰੀ ਹੈ ਠੀਕ ਹੈ, ਜੇ ਅੰਗਰੇਜ਼ੀ ਵੀ ਆਉਂਦੀ ਹੈ ਨਾਲ ਸਪੈਨਿਸ਼ ਵੀ ਆਉਂਦੀ ਹੈ, ਨਾਲ ਦੋ ਬੋਲੀਆਂ ਹੋਰ।
ਜੀ ਜੀ, ਜੀ। ਜੀ, ਜੀ, ਜੀ। ਪਰ ਬਾਦਲ ਸਾਹਿਬ, ਮਸਲਾ ਜਿਹੜਾ ਸੀਗਾ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਸੀਗਾ, ਜਿਹਨੂੰ ਪੰਜਾਬੀ ਆਧਾਰ ਬਣਾਉਂਦੇ ਨੇ, ਪੰਜਾਬ ਦਾ ਅਦਾਰਾ ਏ, ਉੱਥੇ ਕਿਸੇ ਗੈਰ ਪੰਜਾਬੀ ਨੂੰ ਲਾਉਣਾ ਕਿਤੇ ਨਾ ਕਿਤੇ ਸਵਾਲ ਤਾਂ ਖੜੇ ਹੋਣਗੇ ਜੀ।
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਵੈਸੇ ਤਾਂ ਡਾਕਟਰ ਅਮਰਪਾਲ ਸਿੰਘ ਹੁਣ ਲਾਏ ਹੋਏ ਆ ਮੌਜੂਦਾ ਉਹੀ ਹੈ, ਲੇਕਿਨ ਮੈਂ ਫਿਰ ਵੀ ਇੱਕ ਗੱਲ ਤੁਹਾਨੂੰ ਦੱਸਦਾ ਕਿ ਜਿਹੜੇ ਅਦਾਰੇ ਦੇ ਵਿੱਚ ਲੱਖਾਂ ਕਰੋੜਾਂ ਪੰਜਾਬ ਦੇ ਬੱਚਿਆਂ ਦਾ ਭਵਿੱਖ ਛਿਪਿਆ ਹੋਵੇ ਉੱਥੇ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਕਿ ਅਸੀਂ ਲਾਇਕ ਬੰਦਾ ਲਾ ਰਹੇ ਹਾਂ ਕਿ ਨਲਾਇਕ ਬੰਦਾ ਲਾ ਰਹੇ ਹਾਂ ਜੇ ਕੋਈ ਨਲਾਇਕ ਪੰਜਾਬੀ ਨੂੰ ਲਾ ਕੇ ਆਪਾਂ ਬੱਚਿਆਂ ਦਾ ਭਵਿੱਖ ਖਰਾਬ ਕਰ ਦਈਏ, ਇਸ ਤੋਂ ਚੰਗਾ ਹੈ ਕਿ ਕੋਈ ਪੜ੍ਹਿਆ ਲਿਖਿਆ ਲਾਇਕ ਆਦਮੀ ਆ ਕੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਸੁਧਾਰ ਦੇਵੇ।
ਜੀ ਚੇਅਰਮੈਨ। ਜੀ ਜੀ, ਮੌਜੂਦਾ ਉਹ ਨਹੀਂ, ਜੀ ਜੀ ਜੀ, ਜੀ। ਪਰ ਬਾਦਲ ਸਾਹਿਬ, ਜਿਵੇਂ ਹੁਣ ਲਾਏ ਨੇ ਚੇਅਰਮੈਨ ਲਾਏ ਨੇ, ਤਾਂ ਉਦੋਂ ਵੀ ਜਿਹੜਾ ਪੰਜਾਬ ਚੋਂ ਚੇਅਰਮੈਨ ਲਾ ਸਕਦੇ ਸੀ ਕਿ ਪੰਜਾਬ ਦੇ, ਮੈਂ ਪਹਿਲਾਂ ਜਿਵੇਂ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕ ਇਸ ਕਾਬਲ ਨਹੀਂ ਹੈਗੇ ਕਿ ਉਹਨਾਂ ਨੂੰ ਇਸ ਕੁਰਸੀ ਤੇ ਬਿਠਾਇਆ ਜਾਵੇ।
ਨਹੀਂ, ਪੰਜਾਬ ਦੇ ਲੋਕ
ਜਿਵੇਂ ਤੁਸੀਂ ਕਿਹਾ ਵੀ ਪੜ੍ਹੇ ਲਿਖੇ ਹੋਣੇ ਚਾਹੀਦੇ ਆ, ਕਿਸੇ ਜਿਹੜਾ ਪੰਜਾਬੀ ਆ ਜਿਹੜਾ ਉਹਨੂੰ ਨਾ ਜਿਹੜਾ ਇਹ ਪੂਰਾ ਵਿਭਾਗ ਫੜਾਇਆ ਜਾਵੇ ਜਿਹੜਾ ਸਾਂਭ ਨਹੀਂ ਸਕਦਾ, ਤਾਂ ਕੋਈ ਸਾਂਭਣ ਦੇ ਲਾਇਕ ਹੈ ਨਹੀਂ ਸੀ ਇਹ ਕੁਰਸੀ।
ਨਹੀਂ ਨਹੀਂ, ਬਹੁਤ ਸਾਰੇ ਲਾਇਕ ਪੰਜਾਬੀ ਹੈ ਔਰ ਇਸ ਤੋਂ ਵੱਡੀ ਗੱਲ ਕੀ ਹੈ ਕਿ ਸਾਡੇ ਪੰਜਾਬੀ ਜਿਹੜੇ ਕੈਨੇਡਾ ਦੇ ਵਿੱਚ ਜਾ ਕੇ ਤੁਸੀਂ ਦੇਖੋ ਉੱਥੇ ਜੇ ਚਾਰ ਮੰਤਰੀ ਬਣ ਸਕਦੇ ਹੈ ਤੇ ਫਿਰ ਪੰਜਾਬੀਆਂ ਨਾਲੋਂ ਲਾਇਕ ਕੌਣ ਹੈ ਸੋ ਜਿੱਥੇ ਜਿੱਥੇ ਪੰਜਾਬੀ ਜਾਂਦੇ ਆ ਉਹ ਆਪਣਾ ਲੋਹਾ ਮਨਵਾਉਂਦੇ ਆ ਇਹੋ ਜੀ ਗੱਲ ਨਹੀਂ ਕਿ ਜਿੱਥੇ ਜਿੱਥੇ ਪੰਜਾਬੀਆਂ ਦਾ ਬਹੁਤ ਲਿਆਕਤ ਨਾਲ ਪੰਜਾਬੀ ਹੈ, ਲੇਕਿਨ ਮੈਂ ਗੱਲ ਕਰਦਾ ਰਵਾਇਤੀ ਸਰਕਾਰਾਂ ਦੀ ਜਿਹੜੀਆਂ ਰਵਾਇਤੀ ਸਰਕਾਰਾਂ ਰਹੀਆਂ ਉਹਨਾਂ ਦੀ ਆਦਤ ਹੁੰਦੀ ਸੀ ਕਿ ਆਪਣੇ ਕਿਸੇ ਚੇਲੇ ਚਮਟੇ ਨੂੰ ਆਪਾਂ ਅੱਗੇ ਜਾ ਕੇ ਆਪਾਂ ਉਹਨਾਂ ਨੂੰ ਸਿਫਾਰਸ਼ੀ ਆਪਾਂ ਬਿਠਾ ਦਿੰਦੇ ਸੀ।
ਜੀ। ਜੀ ਜੀ, ਜੀ? ਜੀ। ਜੀ।
ਇੱਲ ਦਾ ਨਾਂ ਕੁੱਕੜ ਨਹੀਂ ਸੀ ਆਉਂਦਾ, ਸਿੱਖਿਆ ਮੰਤਰੀ ਨੂੰ ਦਸਤਖਤ ਕਰਨੇ ਨਹੀਂ ਸੀ ਆਉਂਦੇ, ਉਹ ਗੂਠਾ ਲਾ ਕੇ ਕੰਮ ਚਲਾਉਂਦੇ ਹੁੰਦੇ ਸੀ। ਇਹੋ ਜਿਹੇ ਲੋਕਾਂ ਦੀ ਥਾਂ ਤੇ ਮੈਂ ਸਮਝਦਾ ਪੜ੍ਹੇ ਲਿਖੇ ਲੋਕ ਹੋਣੇ ਸਭ ਤੋਂ ਜ਼ਰੂਰੀ ਹੈ ਔਰ ਸਭ ਤੋਂ ਵਧੀਆ ਜੇ ਪੰਜਾਬ ਤੋਂ ਹੀ ਲਾਇਕ ਲੋਕ ਲੱਗਣ ਤਾਂ ਉਹ ਸਭ ਤੋਂ ਵਧੀਆ।
ਜੀ। ਜਿੱਦਾਂ ਤੁਸੀਂ ਬਾਦਲ ਸਾਹਿਬ ਸਿਫਾਰਸ਼ੀਆਂ ਦੀ ਗੱਲ ਕੀਤੀ ਆ, ਜਿਨ੍ਹਾਂ ਨੂੰ ਜਿਹੜਾ ਇੰਡਸਟਰੀ ਡਿਵੈਲਪਮੈਂਟ ਦਾ ਅਹੁਦਾ ਦਿੱਤਾ, ਜਿਹੜਾ ਚੇਅਰਮੈਨ ਦਾ ਅਹੁਦਾ ਦਿੱਤਾ ਗਿਆ ਏ, ਉਹ ਵੀ ਐਮਪੀ ਸਾਹਿਬ ਦੇ ਪੀਏ ਸਾਹਿਬ ਨੇ। ਜੇ ਰੀਨਾ ਗੁਪਤਾ ਜੀ ਦੀ ਗੱਲ ਕਰੀਏ, ਜਿਨ੍ਹਾਂ ਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਦਿੱਤਾ ਗਿਆ, ਉਹ ਖੁਦ arvind kejriwal ਸਾਹਿਬ ਦੇ ਸਲਾਹਕਾਰ ਰਹੇ ਨੇ।
ਦੇਖੋ, ਮੈਂ ਦੱਸਦਾ ਹਾਂ ਕਿ ਪੈਂਤੀ ਨਿਯੁਕਤੀਆਂ ਕੀਤੀਆਂ ਗਈਆਂ ਸੀ ਪੈਂਤੀ ਨਿਯੁਕਤੀਆਂ ਚੋਂ ਤੇਤੀ ਨਿਯੁਕਤੀਆਂ ਪੰਜਾਬ ਤੋਂ ਹੀ ਕੀਤੀਆਂ ਗਈਆਂ ਇੱਕ ਨੈਸ਼ਨਲ ਪਾਰਟੀ ਨੇ ਦੋ ਨਿਯੁਕਤੀਆਂ ਜੇ ਬਾਹਰੋਂ ਕਰਤੀਆਂ ਤਾਂ ਮੈਂ ਮਹਿਸੂਸ ਕਰਦਾ ਕਿ ਇਹ ਕੋਈ ਉਹ ਮਸਲਾ ਨਹੀਂ ਜਿਹਦੇ ਨਾਲ ਅਸਮਾਨ ਡਿੱਗ ਰਿਹਾ ਹੈ ਜਾਂ ਕੋਈ ਪੰਜਾਬੀਆਂ ਦੀ ਪੱਗ ਤੇ ਕੋਈ ਦਾਗ ਲੱਗ ਗਿਆ ਜਾਂ ਕੋਈ ਪੰਜਾਬ ਦੀ ਅਜ਼ਮਤ ਘਟ ਗਈ।
ਜੀ। ਜੀ। ਜੀ, ਜੀ,
ਸੋ ਮੈਂ ਬੇਸਿਕਲੀ ਇਹ ਬੇਨਤੀ ਇਹੀ ਕਰਦਾ ਹਾਂ ਕਿ ਸਾਡੀ ਜਿਹੜੀ ਪਾਰਟੀ ਹੈ ਉਹ ਇਹੋ ਜਿਹੇ ਕੰਮ ਕਰ ਰਹੀ ਹੈ ਜਿਨ੍ਹਾਂ ਵਿੱਚ ਤੁਸੀਂ ਦੇਖੋ ਕਿ ਨਸ਼ੇ ਦੀ ਜੜ ਪੱਟਣ ਨੂੰ ਇੱਕ ਪ੍ਰੋਗਰਾਮ ਬਣਾਇਆ ਹੈ ਜੀ, ਸਿੱਖਿਆ ਨੂੰ ਇੱਕ ਪ੍ਰੋਗਰਾਮ ਬਣਾਇਆ ਹੈ ਜੀ, ਸਿਹਤ ਨੂੰ ਇੱਕ ਪ੍ਰੋਗਰਾਮ ਬਣਾਇਆ ਜੋ ਕਿ ਪੰਜਾਬੀਆਂ ਦੇ ਵਾਸਤੇ ਅਤੀ ਜ਼ਰੂਰੀ ਨੇ ਪੰਜਾਬ ਦੀ ਅੱਜ ਕਿਸਾਨ ਨੀਤੀ ਜਿਹੜੀ ਕਿ ਕਦੇ ਬਣੀ ਨਹੀਂ, ਅੱਜ ਕਿਸਾਨ ਨੀਤੀ ਮੈਂ ਉਹ ਖਰੜਾ ਲੈ ਕੇ ਆਇਆ ਜਿਹੜਾ ਕਿ ਸਾਡੇ ਕਿਸਾਨ ਜਥੇਬੰਦੀਆਂ ਵਿੱਚ ਪਾਇਆ ਗਿਆ ਕਿਸਾਨ ਨੀਤੀ ਅਸੀਂ ਲਾਗੂ ਕਰਾਂਗੇ, ਕਿਸਾਨਾਂ ਦੀਆਂ ਪੈਨਸ਼ਨਾਂ ਲੱਗਣਗੀਆਂ।
ਜੀ। ਜੀ।
ਆਪਾਂ ਛੋਟੀ ਇਸ ਘਟਨਾ ਨੂੰ ਇੱਕ ਤਰੀਕੇ ਦੀ ਰੰਗਤ ਦੇ ਕੇ ਜੋ ਕਿ ਕਾਂਗਰਸ ਦੇ ਲੀਡਰ ਕਰਨਾ ਚਾਹੁੰਦੇ ਆ, ਉਸ ਪਾਰਟੀ ਦੇ ਲੀਡਰ ਜਿਹੜੀ ਪਾਰਟੀ ਦੀ ਹਾਈ ਕਮਾਂਡ ਮਿਲਣ ਦਾ ਟਾਈਮ ਨਹੀਂ ਸੀ ਦਿੰਦੀ ਹੁੰਦੀ, ਜਿਹੜੀ ਪਾਰਟੀ ਦੇ ਪ੍ਰਧਾਨ ਸੋਨੀਆ ਗਾਂਧੀ ਜੀ ਪੰਜਾਬ ਦੇ ਮੁੱਖ ਮੰਤਰੀ ਨੂੰ ਦੋ ਲਾਈਨਾਂ ਲਿਖ ਕੇ ਅੱਧੇ ਕਾਰਜਕਾਲ ਦੇ ਦੌਰਾਨ ਹਟਾ ਦਿੰਦੇ ਨੇ ਉਦੋਂ ਤਾਂ ਕੋਈ ਰੌਲਾ ਨਹੀਂ ਪਾਉਂਦਾ ਕਿ ਸੋਨੀਆ ਗਾਂਧੀ ਕੌਣ ਹੁੰਦੀ ਹੈ ਪੰਜਾਬ ਦਾ ਮੁੱਖ ਮੰਤਰੀ ਹਟਾਉਣ ਦਾ ਲੇਕਿਨ ਜਦੋਂ ਤੁਸੀਂ ਕੋਈ ਗੱਲ, ਆਪਾਂ ਇਸ ਗੱਲ ਨੂੰ ਇੱਕ ਅਲੱਗ ਤਰੀਕੇ ਨਾਲ ਪੇਸ਼ ਕਰਦੇ ਆ, ਮੈਂ ਸਮਝਦਾ ਇਹ ਪੰਜਾਬ ਦੇ ਹੱਕ 'ਚ ਨਹੀਂ, ਪੰਜਾਬ ਦੇ ਹਿੱਤ 'ਚ ਨਹੀਂ
ਜੀ, ਜੀ। ਜੀ। ਬਾਦਲ ਸਾਹਿਬ, ਯੁੱਧ ਨਸ਼ਾ ਵਿਰੁੱਧ ਦੀ ਜਿਵੇਂ ਤੁਸੀਂ ਗੱਲ ਕੀਤੀ ਆ, ਸਾਰਾ ਮੀਡੀਆ ਵੀ ਇਸ ਦੀ ਸਲਾਹਨਾ ਕਰਦਾ, ਸਾਰੇ ਲੋਕ ਇਸ ਦੀ ਸਲਾਹਨਾ ਕਰਦੇ ਆ, ਪਰ ਉੱਥੇ ਜਿਹੜੇ ਸਵਾਲ ਵੀ ਖੜੇ ਜਿਹੜੇ ਮੀਡੀਆ ਵੱਲੋਂ ਕੀਤੇ ਜਾਂਦੇ ਨੇ ਕਿ ਜਦੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੀਲਾ ਪੰਜਾ ਚੱਲਦਾ, ਜਿਹੜੇ ਨਸ਼ੇ ਤਸਕਰਾਂ ਦੇ ਘਰ ਢਾਏ ਜਾਂਦੇ ਨੇ, ਪਰ ਉਸ ਤੋਂ ਬਾਅਦ ਪੁਲਿਸ ਦਾ ਬਿਆਨ ਆਉਂਦਾ ਕਿ ਜੀ ਇਹ ਨਜਾਇਜ਼ ਉਸਾਰੀ ਸੀਗੀ, ਉਹ ਨਸ਼ਾ ਤਸਕਰਾਂ ਦੇ ਉੱਤੇ ਤਾਂ ਆਉਂਦੀ ਨਹੀਂ। ਉਹ ਕਹਿੰਦੇ ਜੀ ਇਹ ਨਜਾਇਜ਼ ਉਸਾਰੀ ਸੀ, ਇਸ ਕਰਕੇ ਇਹਨੂੰ ਢਾਹ ਦਿੱਤਾ ਗਿਆ। ਫਿਰ ਆਪਾਂ ਕਿਸ ਮੁੱਦੇ ਤੇ ਕਹਿੰਦੇ ਆ ਕਿ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ?
ਮੈਂ ਦੱਸਦਾ ਹਾਂ, ਦੇਖੋ ਜਸ ਖਹਿਰਾ ਜੀ, ਜਿਹੜੇ ਨਸ਼ਾ ਤਸਕਰ ਹੈ ਐਨਡੀਪੀਐਸ ਐਕਟ ਦੇ ਵਿੱਚ ਕੋਈ ਪ੍ਰਾਵਧਾਨ ਨਹੀਂ ਕਿ ਆਪਾਂ ਕਿਸੇ ਦਾ ਘਰ ਢਾਹ ਸਕੀਏ ਲੇਕਿਨ ਇਹ ਜਿਹੜੇ ਨਸ਼ਾ ਤਸਕਰੀ ਵਿੱਚ ਇਨਵੋਲਵ ਲੋਕ ਹੈ ਉਹਨਾਂ ਦਾ ਕਿਉਂ ਕਰਕੇ ਰਸੂਖਦਾਰਾਂ ਨਾਲ ਉਹਨਾਂ ਦੀ ਯਾਰੀ ਪੈ ਗਈ ਸੀ ਤੇ ਉਹਨਾਂ ਨੇ ਜ਼ਿਆਦਾਤਰ ਕੀ ਕੀਤਾ ਕਿ ਜਿਹੜੇ ਸਰਕਾਰੀ ਜਗ੍ਹਾ ਹੈ ਉਹਦੇ ਤੇ ਕਬਜ਼ਾ ਕਰਕੇ ਆਪਣੇ ਆਲੀਸ਼ਾਨ ਘਰ ਬਣਾ ਲਏ ਸੋ ਜਿਹੜੀਆਂ ਉਹ ਸਰਕਾਰੀ ਥਾਵਾਂ ਤੇ, ਨਜਾਇਜ਼ ਕਬਜ਼ੇ ਵਾਲੀਆਂ ਥਾਵਾਂ ਤੇ ਇਹਨਾਂ ਤਸਕਰਾਂ ਨੇ ਘਰ ਬਣਾਏ ਹੋਏ ਸੀ, ਸਾਡੇ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਕਿ ਲੋਕਾਂ ਦੇ ਘਰ ਬਰਬਾਦ ਕਰਕੇ ਇਹ ਕਿੱਦਾਂ ਸੁਖੀ ਬੈਠੇ ਹੈ ਸੋ ਚਾਹੇ ਉਹ ਪੰਜਾਬ ਹੋਵੇ ਚਾਹੇ ਪੰਜਾਬ ਤੋਂ ਬਾਹਰ ਹੋਵੇ, ਸਰਕਾਰ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਦੀ ਹੁੰਦੀ ਹੈ ਔਰ ਕਾਨੂੰਨਨ ਤੌਰ ਤੇ ਇਹ ਜਿੰਨੀ ਅਸੀਂ ਕਾਰਵਾਈ ਕਰਦੇ ਹਾਂ ਇਹ ਉਹਨਾਂ ਲੋਕਾਂ ਤੇ ਕਰਦੇ ਹਾਂ ਜਿਹੜੇ ਲੋਕ ਕਈ ਕਈ ਪਰਚਿਆਂ ਵਿੱਚ ਸ਼ਾਮਲ ਹੈ, ਦਸ ਦਸ ਐਨਡੀਪੀਐਸ ਦੇ ਪਰਚੇ ਹੋਏ ਹੈ ਲੇਕਿਨ ਉਹਨਾਂ ਨੇ ਰਸੂਖਦਾਰਾਂ ਦੇ ਨਾਲ ਯਾਰੀਆਂ ਦਾ ਇਹ ਵੀ ਫਾਇਦਾ ਚੱਕਿਆ ਕਿ ਸਰਕਾਰੀ ਜਗ੍ਹਾ 'ਚ, ਪਿੰਡ ਦੀ ਜਗ੍ਹਾ 'ਚ ਜਾਂ ਮਤਲਬ ਕਿਤੇ ਸ਼ਾਮਲਾਤ ਵਿੱਚ ਕੋਈ ਆਪਣੀ ਆਲੀਸ਼ਾਨ ਹਵੇਲੀ ਉਸਾਰੀ ਹੋਈ ਹੈ, ਕਿਤੇ ਮਹਿਲ ਉਸਾਰੇ ਹੋਏ ਹੈ।
ਜੀ, ਜੀ। ਜੀ, ਜੀ, ਜੀ। ਜੀ। ਜੀ, ਜੀ, ਜੀ। ਜੀ, ਜੀ। ਜੀ
ਸੋ ਇਸ ਕਰਕੇ ਅਸੀਂ ਇੱਕ ਸੰਦੇਸ਼ ਘੱਲ ਰਹੇ ਹਾਂ, ਮੈਸੇਜ ਘੱਲ ਰਹੇ ਹਾਂ ਕਿ ਲੋਕਾਂ ਦੇ ਘਰ ਬਰਬਾਦ ਕਰਕੇ ਤੁਸੀਂ ਆਪਣੇ ਆਲੀਸ਼ਾਨ ਮਹਿਲ 'ਚ ਨਹੀਂ ਵਿਰਾਜ ਸਕਦੇ।
ਜੀ
ਤੁਸੀਂ ਲੋਕਾਂ ਦੇ ਘਰ ਦੇ ਚਿਰਾਗ ਖਤਮ ਕਰਕੇ ਤੁਸੀਂ ਆਪ ਰੋਜ਼ ਦੀਵਾਲੀ ਨਹੀਂ ਮਨਾ ਸਕਦੇ।
ਜੀ।
ਸੋ ਇਸ ਕਰਕੇ ਇਹ ਤਾਂ ਸਖਤ ਕਾਰਵਾਈ ਹੋ ਰਹੀ ਹੈ, ਪਹਿਲਾਂ ਕਦੇ ਨਹੀਂ ਹੋਈ ਇਤਿਹਾਸ ਵਿੱਚ ਪਹਿਲਾਂ ਇਹਨਾਂ ਲੋਕਾਂ ਤੇ ਕਦੇ ਇਹੋ ਜਿਹੀ ਕਾਰਵਾਈ ਨਹੀਂ ਹੋਈ ਜਿਹੜੀ aam aadmi party ਦੇ ਰਾਜ ਭਾਗ ਦੌਰਾਨ ਹੋ ਰਹੀ ਹੈ।
ਜੀ। ਪਰ ਬਾਦਲ ਸਾਹਿਬ, ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਪਹਿਲਾਂ ਤੁਹਾਨੂੰ ਯਾਦ ਹੋਊਗਾ ਇੱਕ ਬਹੁਤ ਕਰੋੜੀ ਚਿੱਟੇ ਦੇ ਮਾਮਲੇ ਦੇ ਵਿੱਚ ਗੁਰਦੀਪ ਰਾਣੋ ਫੜਿਆ ਗਿਆ ਸੀਗਾ ਖੰਨਾ ਨਜ਼ਦੀਕੀ, ਤੇ ਇੱਕ ਜਿਹੜੇ ਅੱਜ ਕੱਲ ਅੱਜ ਕੱਲ ਉਹਨਾਂ ਨੂੰ ਜਿਹੜੀ ਜ਼ਮਾਨਤ ਮਿਲੀ ਆ ਜਗਦੀਸ਼ ਭੋਲਾ, ਉਹ ਵੀ ਬਹੁਤ ਕਰੋੜੀ ਰੈਕਟ ਦੇ ਵਿੱਚ ਸ਼ਾਮਲ ਸੀਗੇ। ਇੱਕ ਬਠਿੰਡੇ ਤੋਂ ਪੁਲਿਸ ਮੁਲਾਜ਼ਮ ਕੁੜੀ ਫੜੀ ਗਈ ਸੀ ਜਿਹਨੂੰ ਜ਼ਮਾਨਤ ਮਿਲ ਚੁੱਕੀ ਆ, ਇੱਕ ਅੰਮ੍ਰਿਤਸਰ ਤੋਂ ਫੜਿਆ ਗਿਆ ਸੀ, ਇੱਕ ਡੀਐਸਪੀ ਕੇਂਦਰੀ ਜੇਲ੍ਹ ਬਠਿੰਡਾ ਤੋਂ ਫੜਿਆ ਗਿਆ। ਤਾਂ ਉਹਨਾਂ ਦੇ ਘਰਾਂ ਤੱਕ ਜਿਹੜਾ ਉਹ ਇਹ ਪੀਲਾ ਪੰਜਾ ਕਿਉਂ ਨਹੀਂ ਪਹੁੰਚਿਆ? ਪੰਜਾਬ ਦੀ ਜਨਤਾ ਦਾ ਸਵਾਲ ਇਹ ਹੈ।
ਬਿਲਕੁਲ ਪਹੁੰਚੂਗਾ ਔਰ ਮੈਂ ਤਾਂ ਤੁਹਾਨੂੰ ਬੇਨਤੀ ਵੀ ਕਰਦਾ ਕਿ ਹੁਣ ਜਿਹੜੇ ਇਹੋ ਜਿਹੇ ਲੋਕ ਜਿਹੜੇ ਨਸ਼ੇ ਦੇ ਵਿੱਚ ਗਲਤਾਨ ਹੈ ਇਹਨਾਂ ਦੇ ਘਰਾਂ ਤੇ ਪੀਲਾ ਪੰਜਾ ਚੱਲਣਾ ਚਾਹੀਦਾ।
ਜੀ। ਜੀ ਜੀ,
ਤੁਸੀਂ ਕੀ ਸੋਚਦੇ ਹੋ, ਚੱਲਣਾ ਚਾਹੀਦਾ ਕਿ ਨਹੀਂ?
ਉਹ ਤਾਂ ਸਾਰੇ ਹਾਂ ਕਹਿੰਦੇ ਆ ਜੀ, ਤਾਂ ਹੀ ਤਾਂ ਤੁਹਾਡੀ ਸਲਾਹਨਾ ਕਰਦੇ ਆ। ਜਿਹੜੇ ਹੁਣ ਪੀਲਾ ਪੰਜਾ ਚੱਲਦਾ ਸਾਰੇ ਤਾਰੀਫ ਕਰਦੇ ਆ ਕਿ ਪੀਲਾ ਪੰਜਾ ਚੱਲਣਾ ਚਾਹੀਦਾ, ਜਿਹੜੇ ਵੱਡੇ ਸ਼ਾਹੂਕਾਰ ਬਣੇ ਨੇ ਉਹਨਾਂ ਤੇ ਵੀ ਚੱਲਣਾ ਚਾਹੀਦਾ।
ਬਿਲਕੁਲ ਚੱਲੇਗਾ। ਔਰ ਅਸੀਂ ਇਸ ਗੱਲ ਦਾ ਜਿੱਥੇ ਜਿੱਥੇ ਦੇਖੋ, ਜਿੱਥੇ ਜਿੱਥੇ ਸਾਨੂੰ ਇਹ ਪੀਲਾ ਪੰਜਾ ਚਲਾਉਣ ਦਾ ਕੋਈ ਵੀ ਮਕਸਦ ਮਿਲ ਜੇ, ਕੋਈ ਵੀ ਸਾਨੂੰ ਮੌਕਾ ਮਿਲ ਜੇ, ਅਸੀਂ ਉੱਥੇ ਪੀਲਾ ਪੰਜਾ ਜ਼ਰੂਰ ਚਲਾਵਾਂਗੇ।
ਹੂੰ
ਪਰ ਸਰਕਾਰਾਂ ਨੂੰ ਨਾਲ ਕਾਨੂੰਨ ਦਾ ਵੀ ਧਿਆਨ ਰੱਖਣਾ ਪੈਂਦਾ ਹੈ।
ਜੀ।
ਇਸ ਕਰਕੇ ਕੋਈ ਵੀ ਸਰਕਾਰ ਕਾਨੂੰਨ ਨੂੰ ਛਿੱਕੇ ਟੰਗ ਕੇ ਨਹੀਂ ਆਪਾਂ ਚੱਲ ਸਕਦੀ, ਲੇਕਿਨ ਸਰਕਾਰ ਨੇ ਏਜੰਡਾ ਤੇ ਲੈ ਆਂਦਾ ਕਿ ਪੰਜਾਬ ਤੋਂ ਨਸ਼ੇ ਦੀ ਜੜ ਪੱਟਣਾ ਇਹ ਸਾਡੀ ਨੰਬਰ ਇੱਕ ਪ੍ਰਾਇਓਰਟੀ ਹੈ, ਬਾਕੀ ਸਾਰੀਆਂ ਚੀਜ਼ਾਂ ਇਹ ਤੋਂ ਥੱਲੇ ਹੈ।
ਜੀ। ਜੀ ਜੀ ਜੀ। ਬਾਦਲ ਸਾਹਿਬ, ਸਿੱਖਿਆ ਪ੍ਰਣਾਲੀ ਦੀ ਤੁਸੀਂ ਗੱਲ ਕੀਤੀ ਆ। ਮਾਨ ਸਾਹਿਬ ਜਦੋਂ ਸੱਤਾ ਦੇ ਵਿੱਚ ਨਹੀਂ ਸੀਗੇ ਉਦੋਂ ਇੱਕ ਸ਼ੇਰ ਬੋਲਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਤੇ ਹੁਣ ਜਦੋਂ ਇਹਨਾਂ ਦੇ ਆਪਣੇ ਐਮਐਲਏ ਪਿੰਡਾਂ ਦੇ ਸਕੂਲਾਂ ਦੇ ਵਿੱਚ ਜਾਂਦੇ ਆ ਤਾਂ ਸਕੂਲਾਂ ਦੇ ਵਿੱਚ ਸਿੱਖਿਆ ਪ੍ਰਣਾਲੀ ਨੂੰ ਲੈ ਕੇ ਕਈ ਉਦਘਾਟਨ ਵੀ ਕੀਤੇ ਜਾਂਦੇ ਆ, ਤਾਂ ਹੁਣ ਲੋਕਾਂ ਦੇ ਵੱਲੋਂ ਇਹਨਾਂ ਦੇ ਐਮਐਲਏ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਗਿਆ। ਹੁਣ ਤਾਂ ਲੋਕ ਬਨੇਰਿਆਂ ਤੇ ਖੜ ਕੇ ਸਵਾਲ ਪੁੱਛਣ ਲੱਗੇ, ਕਹਿੰਦੇ ਸਿਕਿਉਰਿਟੀ ਇਹਨਾਂ ਦੇ ਕੋਲ ਤਾਂ ਜਾਣ ਨਹੀਂ ਦਿੰਦੀ।
ਨਹੀਂ, ਦੇਖੋ, ਅਸੀਂ ਤਾਂ welcome ਕਰਦੇ ਹਾਂ ਸਵਾਲ ਪੁੱਛਣ ਵਾਲਾ ਜਿਹੜਾ ਕਲਚਰ ਹੈ, ਇਹ aam aadmi party ਹੀ ਲੈ ਕੇ ਆਈ ਹੈ।
ਜੀ ਜੀ
ਅਸੀਂ ਚਾਹੁੰਦੇ ਹਾਂ ਵੀ ਸਾਰਿਆਂ ਨੂੰ ਸਵਾਲ ਪੁੱਛੇ ਜਾਣ, ਅਸੀਂ ਚਾਹੁੰਦੇ ਹਾਂ ਵੀ ਸਾਨੂੰ ਵੀ ਪੁੱਛੋ, ਦੂਜੀਆਂ ਪਾਰਟੀਆਂ ਨੂੰ ਵੀ ਪੁੱਛੋ।
ਜੀ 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 ਜੀ
ਸਵਾਲ ਅੱਛੇ ਹੈ, ਸਵਾਲ ਵਧੀਆ ਹੈ, ਸਵਾਲ ਹੋਣੇ ਚਾਹੀਦੇ ਹੈ, ਲੇਕਿਨ ਬੇਨਤੀ ਸਿਰਫ ਇੰਨੀ ਹੈ ਕਿ ਜਿਵੇਂ ਤੁਸੀਂ ਸਿੱਖਿਆ ਪ੍ਰਣਾਲੀ ਦੀ ਗੱਲ ਕਰਦੇ ਹੋ, ਸਾਡੇ ਲਈ ਪੂਜਨੀਕ ਹੈ।
ਜੀ ਜੀ
ਸਭ ਤੋਂ ਵੱਧ ਜੇ ਆਪਾਂ ਮਾਂ-ਬਾਪ ਤੋਂ ਬਾਅਦ ਜੇ ਅਸੀਂ ਸਤਿਕਾਰ ਕਰਦੇ ਹਾਂ ਤਾਂ ਗੁਰੂ ਦਾ ਕਰਦੇ ਹਾਂ।
ਜੀ ਜੀ
ਔਰ ਮੈਂ ਮਹਿਸੂਸ ਕਰਦਾ ਕਿ ਜਿਹੜਾ ਸਿੱਖਿਅਕ ਹੈ, ਜੋ ਸਾਡੇ ਅਧਿਆਪਕ ਹੈ, ਉਹਨਾਂ ਦਾ ਸਤਿਕਾਰ ਮਾਂ-ਬਾਪ ਦੇ ਬਰਾਬਰ ਹੀ ਪੰਜਾਬ ਦੇ ਲੋਕ ਕਰਦੇ ਹੈ।
ਜੀ ਜੀ ਜੀ।
ਸੋ ਸਾਡੇ ਤੁਸੀਂ ਦੇਖਿਆ ਹੋਊਗਾ, ਸਾਡੇ ਇੱਕ ਐਮਐਲਏ ਸਾਹਿਬਾਨ ਨੇ ਥੋੜਾ ਜਿਹਾ ਟਿੱਪਣੀ ਜੇ ਕਰ ਵੀ ਦਿੱਤੀ ਸੀ ਤਾਂ ਉਹਨਾਂ ਨੇ ਚੌਵੀ ਘੰਟਿਆਂ ਦੇ ਅੰਦਰ ਆ ਕੇ ਉਹਨਾਂ ਨੇ ਉਸ ਗੱਲ ਦੀ ਉਹਨਾਂ ਨੇ ਮਾਫੀ ਵੀ ਮੰਗੀ। ਉਹਨਾਂ ਨੇ ਕਿਹਾ ਵੀ ਮੈਂ ਮਾਫੀ ਮੰਗਦਾ ਜੇ ਕੋਈ ਮੈਂ ਠੇਸ ਪਹੁੰਚਾਈ ਹੈ। ਸੋ ਅਸੀਂ ਤਾਂ, ਸਾਡੇ ਤਾਂ ਮੁੱਖ ਮੰਤਰੀ ਜੀ ਦੇ ਪਿਤਾ ਜੀ ਖੁਦ ਟੀਚਰ ਸੀਗੇ, ਪ੍ਰਿੰਸੀਪਲ ਸੀਗੇ।
ਜੀ
ਸੋ ਸਾਡੇ ਲਈ ਤਾਂ, ਸਾਰੀ ਸਰਕਾਰ ਲਈ ਅਸੀਂ ਸਿੱਖਿਆ ਪ੍ਰਣਾਲੀ ਨੂੰ ਔਰ ਸਿੱਖਿਅਕਾਂ ਨੂੰ ਅਸੀਂ ਨਤਮਸਤਕ ਹੁੰਦੇ ਹਾਂ।
ਜੀ। ਤਾਂ ਬਾਦਲ ਸਾਹਿਬ, ਹੁਣ ਤਾਂ ਜਿਹੜੇ ਪਿੰਡਾਂ ਦੇ ਲੋਕ ਨੇ, ਤੁਹਾਨੂੰ ਪਤਾ ਸੋਸ਼ਲ ਮੀਡੀਆ ਦਾ ਕਿੰਨਾ ਜ਼ਮਾਨਾ ਹੈ, ਹੁਣ ਤਾਂ ਪਿੰਡਾਂ ਦੇ ਲੋਕ ਜਿਹੜੇ ਆਪ ਵੀਡੀਓ ਬਣਾ ਕੇ ਪਾਉਣ ਲੱਗ ਗਏ ਨੇ, ਕਹਿੰਦੇ ਅੱਜ ਤੱਕ ਜਿਹੜਾ ਇਹ ਬਦਲਾਅ ਨਹੀਂ ਦੇਖਿਆ ਸੀ ਕਿ ਸਕੂਲਾਂ ਦੇ ਵਿੱਚ ਜਿਹੜਾ ਬਾਥਰੂਮਾਂ ਤੱਕ ਦਾ ਉਦਘਾਟਨ ਹੋ ਜਾਵੇ, ਸਕੂਲਾਂ ਦੇ ਵਿੱਚ ਜਿਹੜਾ ਰੰਗ ਕਰਾ ਕੇ ਉਹਨਾਂ ਦਾ ਉਦਘਾਟਨ ਹੋ ਜਾਵੇ, ਕਹਿੰਦੇ ਇਹ ਅਸੀਂ ਅੱਜ ਤੱਕ ਨਹੀਂ ਸੀ ਕਦੇ ਦੇਖਿਆ, ਹੁਣ ਤਾਂ ਲੋਕ ਆਪ ਵੀਡੀਓ ਪਾਉਣ ਲੱਗ ਗਏ ਜੀ।
ਦੇਖੋ, ਇੱਕ ਗੱਲ ਹੈ ਵੀ ਸਭ ਤੋਂ ਪਹਿਲਾਂ ਤਾਂ ਇਹ ਸਵਾਲ ਕਿਉਂ ਨਹੀਂ ਪੁੱਛਦੇ ਵੀ ਇੰਨੇ ਸਾਲ ਹੋ ਗਏ ਤੇ ਸਕੂਲਾਂ 'ਚ ਬਾਥਰੂਮ ਕਿਉਂ ਨਹੀਂ ਬਣੇ?
ਜੀ ਜੀ ਜੀ।
ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਦਸ ਦਸ ਬਾਥਰੂਮ ਹੈ ਆਪਣੇ ਜਵਾਕਾਂ ਲਈ ਤੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਬਾਥਰੂਮ ਕਿਉਂ ਨਹੀਂ ਬਣਾਏ ਉਹਨਾਂ ਨੇ?
ਜੀ, ਜੀ।
ਤੇ ਜੇ ਅਸੀਂ ਬਣਾਏ ਹੈ ਤੇ ਜੇ ਉਹਦੇ ਵਾਸਤੇ ਅਸੀਂ ਠੀਕ ਹੈ, ਇਹਨਾਂ ਨੇ ਇੱਕ ਬਹਾਨਾ ਬਣਾ ਲਿਆ ਕਿ ਦੇਖੋ ਜੀ ਇੰਨਾ ਜ਼ਿਆਦਾ ਜੀ ਇਹ ਤਾਂ ਜੀ ਉਹ ਪੱਥਰ ਲਾ ਰਹੇ ਹੈ, ਫਲਾਨਾ ਕਰ ਰਹੇ ਹੈ, ਲੇਕਿਨ ਇੱਕ ਮੂਲ ਸਵਾਲ ਇਹ ਸੀ ਕਿ ਸਾਡੀ ਆਜ਼ਾਦੀ ਨੂੰ ਇੰਨੇ ਸਾਲ ਹੋ ਗਏ ਤੇ ਉਹਨਾਂ ਵਿੱਚ ਜੇ ਸਰਕਾਰੀ ਸਕੂਲਾਂ ਵਿੱਚ ਬਾਥਰੂਮ ਵੀ ਨਹੀਂ ਬਣੇ ਤਾਂ ਇਸ ਤੋਂ ਪਹਿਲਾਂ ਸਰਕਾਰਾਂ ਦੀ ਦੇਣ ਕੀ ਹੈ?
ਜੀ, ਜੀ,
ਅਸੀਂ ਅਸੀਂ ਚਾਹੁੰਦੇ ਹਾਂ ਹਰ ਸਕੂਲ ਵਿੱਚ ਨਾ ਸਿਰਫ ਐਜੂਕੇਸ਼ਨ ਮਿਲੇ ਬਲਕਿ ਸਪੋਰਟਸ ਦੀਆਂ ਫੈਸਿਲਿਟੀਆਂ ਵੀ ਹੋਣ, ਟੀਚਰ ਵੀ ਟ੍ਰੇਨਡ ਹੋਣ, ਬਾਹਰੋਂ ਪੜ੍ਹ ਕੇ ਆਏ ਹੋਣ, ਟੀਚਰਾਂ ਦੀ ਟ੍ਰੇਨਿੰਗ ਹੋਈ ਹੋਵੇ, ਸਮਾਰਟ ਕਲਾਸਰੂਮ ਹੋਣ, ਬੱਚਿਆਂ ਲਈ ਸਵਿਮਿੰਗ ਪੂਲ ਹੋਣ।
ਜੀ, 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 ਜੀ।
ਅਸੀਂ ਚਾਹੁੰਦੇ ਹਾਂ ਪ੍ਰਾਈਵੇਟ ਸਕੂਲਾਂ ਨੂੰ ਛੱਡ ਛੱਡ ਕੇ ਲੋਕ ਸਰਕਾਰੀ ਸਕੂਲਾਂ ਚ ਆਉਣ, ਪਰ ਲੇਕਿਨ ਜਿਹੜੇ ਪ੍ਰਾਈਵੇਟ ਸਿੱਖਿਆ ਪ੍ਰਣਾਲੀ ਦੇ ਵੱਡੇ ਮਗਰਮੱਛ ਹੈ ਜਿਹੜੇ ਲੋਕ ਉਹਨਾਂ ਦੇ ਨਾਲ ਮਿਲੇ ਹੋਏ ਸੀ ਪੁਰਾਣੀਆਂ ਸਰਕਾਰਾਂ ਦੇ, ਜਿਹੜੇ ਉਹਨਾਂ ਤੋਂ ਮਹੀਨਾ ਲੈਂਦੇ ਸੀ, ਜਿਹੜੇ ਉਹਨਾਂ ਤੋਂ ਰਿਸ਼ਵਤਾਂ ਖਾਂਦੇ ਸੀ, ਉਹ ਕਿਸ ਤਰ੍ਹਾਂ ਨਾਲ ਸਰਕਾਰੀ ਸਕੂਲ ਸੁਧਾਰ ਸਕਦੇ ਸੀ?
ਜੀ, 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 ਜੀ।
ਜੇ ਅਸੀਂ ਸਰਕਾਰੀ ਸਕੂਲ ਸੁਧਾਰ ਰਹੇ ਹਾਂ, ਇਹਦੇ ਵਿੱਚ ਵੀ ਇੱਕ ਅਣਖ ਹੈ ਸਾਡੀ, ਇੱਕ ਸਮਝਦਾਰੀ ਹੈ, ਔਰ ਪੰਜਾਬ ਨੂੰ ਇਹ ਐਪਰੀਸ਼ੀਏਟ ਕਰਨਾ ਚਾਹੀਦਾ ਹੈ ਕਿ ਅਸੀਂ ਪ੍ਰਾਈਵੇਟ ਸਿੱਖਿਆ ਅਦਾਰਿਆਂ ਨਾਲ ਨਹੀਂ ਮਿਲੇ, ਅਸੀਂ ਇੱਕ ਜੁਰਤ ਵਿਖਾਈ, ਅਸੀਂ ਇੱਕ ਅਣਖ ਵਿਖਾਈ, ਅਸੀਂ ਆਪਣੇ ਸਰਕਾਰੀ ਸਕੂਲਾਂ ਨੂੰ ਬਿਹਤਰ ਬਣਾ ਰਹੇ ਹਾਂ।
ਜੀ। ਬਾਦਲ ਸਾਹਿਬ, ਪਹਿਲਾਂ ਜਦੋਂ ਮਾਨ ਸਾਹਿਬ ਕਹਿੰਦੇ ਹੁੰਦੇ ਸੀਗੇ ਕਿ ਨਿੱਤ ਜਿਹੜੇ ਕਾਫਲੇ ਨੇ ਉਹ ਕਦੇ ਇੱਧਰ ਨੂੰ ਚੱਲਦੇ ਆ, ਕਦੇ ਇੱਧਰ ਨੂੰ ਚੱਲਦੇ ਆ, ਜੇ ਸੁਖਬੀਰ ਇੱਕ ਕਿਲੋਮੀਟਰ ਚੱਲਦਾ ਤਾਂ ਇਹਦਾ ਇੱਕ ਲੱਖ ਦਾ ਖਰਚਾ ਆਉਂਦਾ, ਪਰ ਬਾਦਲ ਸਾਹਿਬ ਜੇ ਹੁਣ ਗੱਲ ਕਰੀਏ ਕਿ ਹੁਣ ਜਦੋਂ ਮਾਨ ਸਾਹਿਬ ਜਾਂਦੇ ਆ ਤਾਂ ਉਹ ਹਮੇਸ਼ਾ ਜਿਹੜਾ ਜ਼ਿਆਦਾਤਰ ਟਰੈਵਲ ਆ ਉਹ ਹੈਲੀਕਾਪਟਰ ਦੇ ਵਿੱਚ ਕਰਦੇ ਆ, ਤਾਂ ਹੁਣ ਹੈਲੀਕਾਪਟਰ ਦਾ ਖਰਚਾ ਕਿੱਥੋਂ ਚੱਲਦਾ? ਹੁਣ ਮਾਨ ਸਾਹਿਬ ਜਿਹੜੇ ਨੇ ਉਹ ਇੱਕ ਕਿਲੋਮੀਟਰ ਦਾ ਕਿੰਨਾ ਖਰਚਾ ਕਰਦੇ ਨੇ, ਉਹਦਾ ਜਵਾਬ ਜ਼ਰੂਰ ਪੰਜਾਬ ਦੀ ਜਨਤਾ ਚਾਹੁੰਦੀ ਹੈ।
ਦੇਖੋ, ਮੈਂ ਤੁਹਾਡੇ ਇਸ ਸਵਾਲ ਦਾ ਇਹ ਜਵਾਬ ਦੇ ਦਿੰਦਾ ਕਿ ਮਾਨ ਸਾਹਿਬ ਸਾਡੇ ਲਈ ਬਹੁਤ ਕੀਮਤੀ ਹੈ ਮਾਨ ਸਾਹਿਬ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਸੁਧਾਰ ਲਿਆ ਰਿਹਾ ਹੈ।
ਜੀ ਜੀ। ਜੀ।
ਅਸੀਂ ਨਹੀਂ ਚਾਹੁੰਦੇ ਕਿ ਕੋਈ ਜਿਹੜਾ ਜਿਨ੍ਹਾਂ ਨੂੰ ਅਸੀਂ ਮਗਰਮੱਛਾਂ ਨੂੰ ਹੱਥ ਪਾ ਰਹੇ ਹਾਂ, ਕੱਲ ਨੂੰ ਉਹ ਸਾਡੇ ਮੁੱਖ ਜਿਹੜਾ ਮੇਨ ਇਨਸਾਨ ਹੈ, ਜਿਹੜਾ ਜਿਹਦੇ ਲੀਡਰਸ਼ਿਪ ਥੱਲੇ ਸਰਕਾਰ ਚੱਲ ਰਹੀ ਹੈ, ਉਹਨੂੰ ਕੋਈ ਨੁਕਸਾਨ ਪਹੁੰਚਾਉਣ।
ਜੀ, ਜੀ।
ਲੇਕਿਨ ਮੈਂ ਤੁਹਾਨੂੰ ਇੱਕ ਫਰਕ ਦੱਸ ਦਿੰਦਾ, ਪਿਛਲੇ ਟਾਈਮ 'ਚ ਕੀ ਹੁੰਦਾ ਸੀ ਕਿ ਕੱਲਾ ਮੁੱਖ ਮੰਤਰੀ ਨਹੀਂ, ਜਗ੍ਹਾ ਜਗ੍ਹਾ ਵੀਆਈਪੀ ਸਿਕਿਉਰਿਟੀ ਹੁੰਦੀ ਸੀ।
ਜੀ ਹੂੰ ਜੀ।
ਮੈਂ ਤੁਹਾਨੂੰ ਅੰਕੜਿਆਂ ਨਾਲ ਦੱਸ ਦਿੰਦਾ ਕਿ ਪੰਜਾਬ ਦੇ ਇੰਨੇ ਚੇਅਰਮੈਨ ਹੈ ਜਿਨ੍ਹਾਂ ਕੋਲ ਸਿਕਿਉਰਿਟੀ ਹੈ ਨਹੀਂ, ਉਹਨਾਂ ਨੇ ਅਸੀਂ ਜਿਨ੍ਹਾਂ ਨੂੰ ਅਸੀਂ ਚੇਅਰਮੈਨ ਵੀ ਲਾਇਆ ਹੈ, ਮੈਂ ਤੁਹਾਨੂੰ ਅੰਕੜਿਆਂ ਨਾਲ ਦੱਸ ਦਿੰਦਾ ਕਿ ਉਹਨਾਂ ਤੱਕ ਅਸੀਂ ਸਿਕਿਉਰਿਟੀ ਨਹੀਂ ਮੁਹੱਈਆ ਕਰਾਈ।
ਜੀ। ਜੀ।
ਜਿੱਥੇ ਗੈਰ ਜ਼ਰੂਰੀ ਸੀ, ਗੈਰ ਵਾਜਬ ਸੀ, ਉੱਥੇ ਅਸੀਂ ਸਿਕਿਉਰਿਟੀ ਨਹੀਂ ਦਿੱਤੀ।
ਜੀ, ਜੀ।
ਪਰ ਜਿਹੜੇ ਕਨਸਟੀਟਿਊਸ਼ਨਲ ਪੋਸਟ ਤੇ ਬੈਠੇ ਹੈ, ਉਹਨਾਂ ਨੂੰ ਸਿਕਿਉਰਿਟੀ ਦੇਣਾ ਉਹ ਸਰਕਾਰ ਦੀ ਫਰਜ਼ ਵੀ ਹੈ ਤੇ ਸਰਕਾਰ ਦੀ ਜ਼ਰੂਰਤ ਵੀ ਹੈ।
ਜੀ, ਜੀ ਪਰ ਬਾਦਲ ਸਾਹਿਬ, ਜਦੋਂ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਡਿਪਟੀ ਸੀਐਮ ਸੀ ਜਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ, ਤਾਂ ਉਹਨਾਂ ਨੂੰ ਵੀ ਪ੍ਰੋਟੋਕੋਲ ਜਿਹੜਾ ਉਹ ਨਿਭਾਉਣਾ ਪੈਂਦਾ ਸੀਗਾ, ਉਹਨਾਂ ਨੂੰ ਵੀ ਸਿਕਿਉਰਿਟੀ ਜਿਹੜੀ ਆ ਉਹ ਉਹਨਾਂ ਦੀ ਸੁਰੱਖਿਆ ਦੇ ਪਰਪਸ ਲਈ ਦਿੱਤੀ ਜਾਂਦੀ ਸੀ। ਜਦੋਂ ਉਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ, ਜਦੋਂ ਉਹਨਾਂ ਤੇ ਜਿਹੜੀਆਂ ਬੋਲੀਆਂ ਬਣਾਈਆਂ ਜਾਂਦੀਆਂ ਸੀ, ਤਾਸ਼ਾਂ ਬਣਾਈਆਂ ਜਾਂਦੀਆਂ ਸੀ।
ਖਹਿਰਾ ਸਾਹਿਬ, ਸੁਖਬੀਰ ਬਾਦਲ ਜੀ ਨੂੰ ਤਾਂ ਅੱਜ ਵੀ ਅਸੀਂ ਸਿਕਿਉਰਿਟੀ ਦੇ ਕੇ ਰੱਖੀ ਹੈ।
ਜੀ।
ਤੁਸੀਂ ਦੇਖ ਲਿਓ ਕਿ ਸੁਖਬੀਰ ਬਾਦਲ ਜੀ ਦੀ ਸਿਕਿਉਰਿਟੀ ਮੁੱਖ ਮੰਤਰੀ ਤੋਂ ਘੱਟ ਨਹੀਂ ਹੈ।
ਜੀ।
ਤੁਸੀਂ ਦੇਖ ਲਓਗੇ ਕਿ ਜਿੱਥੇ ਜਿੱਥੇ ਕੋਈ Rajja Warring ਜੀ ਹੈ, ਕੋਈ ਆਪੋਜੀਸ਼ਨ ਦੇ ਲੀਡਰ ਹੈ, ਅਸੀਂ ਸਾਰਿਆਂ ਨੂੰ ਮਹਿਫੂਜ਼ ਰੱਖਿਆ ਹੋਇਆ।
ਜੀ, ਜੀ।
ਸੋ ਇਸ ਕਰਕੇ ਜਿੱਥੇ ਗੈਰ ਜ਼ਰੂਰੀ ਸੀ, ਜਿੱਥੇ ਗੈਰ ਵਾਜਬ ਸੀ, ਉੱਥੇ ਅਸੀਂ ਸਿਕਿਉਰਿਟੀ ਵਿਡਰਾਅ ਕੀਤੀ, ਜਿਵੇਂ ਪਿੱਛੇ ਜੇ ਮਜੀਠੀਆ ਸਾਹਿਬ ਦੀ ਕੀਤੀ ਹੈ।
ਜੀ, ਜੀ, ਜੀ।
ਠੀਕ ਹੈ, ਉਹਨਾਂ ਨੂੰ ਥੋੜਾ ਦੁੱਖ ਵੀ ਲੱਗਿਆ, ਪਰ ਲੇਕਿਨ ਪੰਜਾਬ ਦੇ ਥਾਣਿਆਂ ਵਿੱਚ ਲੋ ਪੁਲਿਸ ਦੀ ਜ਼ਿਆਦਾ ਜ਼ਰੂਰਤ ਹੈ, ਲੋਕਾਂ ਦੇ ਪ੍ਰਾਈਵੇਟ ਲੋਕਾਂ ਦੇ ਘਰਾਂ ਵਿੱਚ ਜ਼ਿਆਦਾ ਜ਼ਰੂਰਤ ਨਹੀਂ ਹੈ।
ਜੀ, ਜੀ ਜੀ ਜੀ। ਪਰ ਜਿਹੜੇ ਬਾਦਲ ਸਾਹਿਬ ਹੁਣ ਥਾਣਿਆਂ ਤੇ ਅਟੈਕ, ਪਹਿਲਾਂ ਗ੍ਰਨੇਡ ਹਮਲੇ ਵੀ ਹੋਏ ਨੇ, ਉਸ ਤੋਂ ਬਾਅਦ ਜੇ ਕੱਲ ਦੀ ਗੱਲ ਕਰੀਏ ਤਾਂ ਕੱਲ ਡੀਸੀ ਦਫ਼ਤਰ ਨੂੰ ਜਿਹੜਾ ਉਹ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ ਲੁਧਿਆਣੇ। ਜੇ ਅੱਜ ਦੀ ਗੱਲ ਕਰੀਏ ਤਾਂ ਅੱਜ ਮਾਨਯੋਗ ਹਾਈ ਕੋਰਟ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਧਮਕੀ ਦਿੱਤੀ ਗਈ ਆ, ਤਾਂ ਇਹ ਲਗਾਤਾਰ ਜਿਹੜੀ ਕਾਨੂੰਨ ਵਿਵਸਥਾ ਇੰਨੀ ਡਿੱਗਦੀ ਕਿਉਂ ਜਾ ਰਹੀ ਹੈ?
ਕਾਨੂੰਨ ਵਿਵਸਥਾ ਡਿੱਗਦੀ ਨਹੀਂ ਜਾ ਰਹੀ ਜੀ।
ਜੀ।
ਕਾਨੂੰਨ ਵਿਵਸਥਾ ਬਿਲਕੁਲ ਸਟੇਬਲ ਹੈ, ਕੰਟਰੋਲ 'ਚ ਹੈ।
ਜੀ, ਜੀ।
ਗੈਂਗਸਟਰਾਂ ਦੇ ਇਨਕਾਊਂਟਰ ਹੋ ਰਹੇ ਨੇ ਔਰ ਜਿੱਥੇ ਜਿੱਥੇ ਲੋਕਾਂ ਨੂੰ ਮਹਿਫੂਜ਼ ਰੱਖਣ ਦੀ ਗੱਲ ਆਉਂਦੀ ਹੈ, Punjab Police is second to none.
ਜੀ।
ਸਾਡੀ ਆਪਾਂ ਐਵੇਂ ਪੁਲਿਸ ਨੂੰ ਮਾੜਾ ਨਹੀਂ ਕਹਿ ਸਕਦੇ।
ਜੀ।
ਠੀਕ ਹੈ, ਕਿਤੇ ਕਿਤੇ ਕਾਲੀਆਂ ਭੇਡਾਂ ਹੈਗੀਆਂ ਨੇ, ਅਸੀਂ ਮੰਨਦੇ ਹਾਂ ਕਿ ਪੁਲਿਸ ਦੇ ਵਿੱਚ ਵੀ ਕਾਲੀਆਂ ਭੇਡਾਂ ਨੇ, ਉਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰਦੇ ਹਾਂ।
ਜੀ।
ਦਸ ਹਜ਼ਾਰ ਬੰਦਿਆਂ ਦੀ ਅਸੀਂ ਟਰਾਂਸਫਰ ਵੀ ਕੀਤੀ ਸੀ, ਜਿਹੜੇ ਛੋਟੇ ਮੁਲਾਜ਼ਮ ਸੀ, ਜਿਹੜਿਆਂ ਨੇ ਪਿਛਲੇ ਲੰਬੇ ਸਮੇਂ ਤੋਂ ਇੱਕੋ ਜਗ੍ਹਾ ਬੈਠੇ ਸੀ।
ਜੀ, ਜੀ, ਜੀ।
ਸੋ ਹੁਣ ਨਸ਼ਿਆਂ ਦੇ ਵਿਰੁੱਧ ਜਦੋਂ ਇੱਕ ਯੁੱਧ ਚੱਲ ਰਿਹਾ ਹੈ ਤੇ ਜ਼ਾਹਿਰ ਹੈ ਕਿ ਕਈ ਲੋਕ ਫੋ ਹੋਕਸ ਕਾਲਸ ਵੀ ਕਰ ਦਿੰਦੇ ਆ, ਝੂਠੀਆਂ ਕਾਲਾਂ ਕਰ ਦਿੰਦੇ ਆ, ਜਾਣ ਬੁੱਝ ਕੇ ਧਮਕੀਆਂ ਵੀ ਦੇ ਦਿੰਦੇ ਆ ਕਿ ਪੁਲਿਸ ਦਾ ਧਿਆਨ ਭਟਕਾਉਣ ਦੇ ਵਿੱਚ ਉਹ ਉਹ ਆਵੇ।
ਜੀ, ਜੀ ਜੀ ਜੀ
ਲੇਕਿਨ ਪੁਲਿਸ ਦੇ ਵਿੱਚ ਬਹੁਤ ਚੰਗੇ ਅਫਸਰ ਵੀ ਨੇ ਔਰ ਉਹ ਬਹੁਤ ਵਧੀਆ ਡਿਊਟੀ ਵੀ ਕਰ ਰਹੇ ਨੇ।
ਜੀ ਜੀ। ਸੋ ਸਮਾਂ ਦੇਣ ਦੇ ਲਈ ਬਾਦਲ ਸਾਹਿਬ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਸੋ ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ? ਜੇਕਰ ਤੁਹਾਡਾ ਵੀ ਕੋਈ ਸਵਾਲ ਹੈ ਤਾਂ ਸਾਡੇ ਚੈਨਲ ਦੇ ਜ਼ਰੀਏ ਸਰਕਾਰ ਨੂੰ ਜ਼ਰੂਰ ਪੁੱਛਿਆ ਜਾਵੇ। ਜੇਕਰ ਤੁਸੀਂ ਕੋਈ ਸੁਝਾਅ ਵੀ ਦੇਣਾ ਚਾਹੁੰਦੇ ਹੋ ਤਾਂ ਇਸ ਦੇ ਕਮੈਂਟ ਬਾਕਸ ਦੇ ਵਿੱਚ ਆਪਣਾ ਸੁਝਾਅ ਤੇ ਵਿਚਾਰ ਆਪਣੇ ਜ਼ਰੂਰ ਦਿਓ।